ਸਤਿਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ। ਅਕਾਲਪੁਰਖ ਸਤਿਗੁਰੂ ਜਗਜੀਤ ਸਿੰਘ ਜੀ ਕਣ ਕਣ ਵਿੱਚ ਹਨ। ਸਤਿਗੁਰੂ ਜੀ ਹਰ ਵੇਲੇ ਕਿਸੇ ਨਾ ਕਿਸੇ ਦਾ ਭਲਾ ਕਰਦੇ ਰਹਿੰਦੇ ਹਨ। ਸਤਿਗੁਰੂ ਜੀ ਕਿਸੇ ਦੀ ਅਰਦਾਸ ਸੁਣ ਕੇ, ਕਿਸੇ ਨੂੰ ਸੁਪਨੇ ਵਿੱਚ ਦਰਸ਼ਨ ਦੇ ਕੇ, ਕਿਸੇ ਦਾ ਪ੍ਰਤੱਖ ਦਰਸ਼ਨ ਦੇ ਕੇ ਭਲਾ ਕਰਦੇ ਰਹਿੰਦੇ ਹਨ। ਸਤਿਗੁਰੂ ਜੀ ਦੀ ਕਿਰਪਾ ਦੀ ਇਹ ਸਾਖੀ ਵੀ ਕੁਝ ਇਸੇ ਤਰ੍ਹਾਂ ਦੀ ਹੈ। ਸਤਿਗੁਰੂ ਜੀ ਦਾ ਇਹ ਕੋਤਕ ਸੰਨ 1994 ਦਾ ਹੈ। ਸੰਤ ਜਗੀਰ ਸਿੰਘ ਜੀ ਪਿੰਡ ਜਾਗੋ ਜ਼ਿਲ੍ਹਾ ਸੰਗਰੂਰ ਵਿੱਚ ਰਹਿੰਦੇ ਹਨ। ਸੰਤ ਜੀ ਆਪਣੀ ਭੂਆ ਹਰਨਾਮ ਕੌਰ ਦੀ ਬੇਟੀ ਬੀਬੀ ਬਲਬੀਰ ਕੌਰ ਜੀ ਨਾਲ ਹੋਇਆ ਕੋਤਕ ਦੱਸ ਰਹੇ ਹਨ। ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਦਰਸ਼ਨ ਕਰਨ ਬੀਬੀ ਬਲਬੀਰ ਕੌਰ ਤਿੰਨ ਵਾਰੀ ਭੈਣੀ ਸਾਹਿਬ ਆਏ ਸੀ, ਪਰ ਬੀਬੀ ਬਲਬੀਰ ਕੌਰ ਜੀ ਨੂੰ ਉਸ ਵੇਲੇ ਸਤਿਗੁਰੂ ਜਗਜੀਤ ਸਿੰਘ ਜੀ ਦੇ ਦਰਸ਼ਨ ਨਹੀਂ ਹੋਏ। ਬੀਬੀ ਬਲਬੀਰ ਕੌਰ ਜੀ ਦਾ ਇੱਕ ਬੇਟਾ ਅਮਰੀਕਾ ਰਹਿੰਦਾ ਸੀ, ਪਰ ਉਹ ਨਾਮਧਾਰੀ ਨਹੀਂ ਸੀ ਤੇ ਕੇਸ ਦਾੜੀ ਕੱਟਦਾ ਸੀ। ਬੀਬੀ ਬਲਬੀਰ ਕੌਰ ਜੀ ਆਪਣੇ ਬੇਟੇ ਕੋਲ ਅਮਰੀਕਾ ਗਏ। ਉੱਥੇ ਜਾ ਕੇ ਬੀਬੀ ਜੀ ਨੂੰ ਅਧਰੰਗ ਦਾ ਅਟੈਕ ਹੋ ਗਿਆ। ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕੀਤਾ ਗਿਆ। 75,000 ਰੁਪਏ ਖਰਚ ਹੋ ਗਏ, ਪਰ ਆਰਾਮ ਨਾ ਆਇਆ। ਡਾਕਟਰਾਂ ਨੇ ਜਵਾਬ ਦੇ ਦਿੱਤਾ ਤੇ ਕਿਹਾ, 5 ਦਿਨਾਂ ਤੋਂ ਵੱਧ ਜਿੰਦਾ ਨਹੀਂ ਰਹਿ ਸਕਦੇ। ਬੀਬੀ ਜੀ ਸੋਚਣ ਲੱਗੇ, ਹੁਣ ਮੈਂ ਕਿਸੇ ਨੂੰ ਨਹੀਂ ਮਿਲ ਸਕਦੀ। ਇਹਨਾਂ ਸੋਚਾਂ ਵਿੱਚ ਬੀਬੀ ਜੀ ਨੂੰ ਹਸਪਤਾਲ ਵਿੱਚ ਸਤਿਗੁਰੂ ਜਗਜੀਤ ਸਿੰਘ ਜੀ ਦੇ ਦਰਸ਼ਨ ਹੋਏ। ਸਤਿਗੁਰੂ ਜਗਜੀਤ ਸਿੰਘ ਜੀ ਨੇ ਪਹਿਲਾਂ ਸਤਿਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ, ਫਿਰ 2 ਮਿੰਟਾਂ ਬਾਅਦ ਆਪਣੇ ਵਰਤਮਾਨ ਰੂਪ ਸਤਿਗੁਰੂ ਜਗਜੀਤ ਸਿੰਘ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ। ਸਤਿਗੁਰੂ ਜੀ ਨੇ ਬੀਬੀ ਬਲਬੀਰ ਕੌਰ ਨੂੰ ਮੋਢਿਆਂ ਤੋਂ ਪਕੜ ਕੇ ਬਿਠਾ ਦਿੱਤਾ। ਬੀਬੀ ਜੀ ਦੱਸਦੇ ਨੇ, ਮੈਨੂੰ ਜਾਗਦੀ ਨੂੰ ਸਤਿਗੁਰੂ ਜੀ ਦੇ ਪ੍ਰਤੱਖ ਦਰਸ਼ਨ ਹੋਏ ਸਨ। ਮੇਰਾ ਦਿਲ ਕਰਦਾ ਸੀ ਮੈਂ ਬੋਲ ਕੇ ਕੋਈ ਗੱਲ ਕਰਾਂ, ਪਰ ਬੀਬੀ ਜੀ ਦੀ ਜ਼ੁਬਾਨ ਨੇ ਕੰਮ ਨਹੀਂ ਕੀਤਾ। ਬੀਬੀ ਜੀ ਨੇ ਜਦੋਂ ਥੋੜ੍ਹੀ ਕੋਸ਼ਿਸ਼ ਕੀਤੀ ਤਾਂ ਜ਼ੁਬਾਨ ਥੋੜ੍ਹੀ ਜਿਹੀ ਚੱਲੀ। ਬੀਬੀ ਜੀ ਨੇ ਹੱਥ ਜੋੜ ਕੇ ਅਰਜ਼ ਕੀਤੀ, ਮੈਂ ਆਪ ਜੀ ਨੂੰ ਪਛਾਣਿਆ ਨਹੀਂ, ਆਪ ਜੀ ਦਾ ਕੀ ਨਾਮ ਹੈ? ਸਤਿਗੁਰੂ ਜੀ ਨੇ ਬਚਨ ਕੀਤਾ, ਜਗਜੀਤ। ਸਤਿਗੁਰੂ ਜੀ ਨੂੰ ਬੀਬੀ ਬਲਬੀਰ ਨੇ ਅਰਜ਼ ਕੀਤੀ, ਆਪ ਜੀ ਦਾ ਕਿਹੜਾ ਪਿੰਡ ਹੈ? ਸਤਿਗੁਰੂ ਜੀ ਨੇ ਬਚਨ ਕੀਤਾ, ਭੈਣੀ ਸਾਹਿਬ। ਇਸ ਤੋਂ ਬਾਅਦ ਸਤਿਗੁਰੂ ਜੀ ਅਲੋਪ ਹੋ ਗਏ। ਬੀਬੀ ਬਲਬੀਰ ਕੌਰ ਜੀ ਦੀਆਂ ਲੱਤਾਂ ਬਾਹਾਂ ਹਿੱਲਣ ਲੱਗ ਪਈਆਂ ਤੇ ਜ਼ਬਾਨ ਵੀ ਚੱਲਣ ਲੱਗ ਪਈ। ਬੀਬੀ ਜੀ ਨੇ ਡਾਕਟਰ ਨੂੰ ਕਿਹਾ, ਸਾਨੂੰ ਛੁੱਟੀ ਦੇ ਦੇਵੋ, ਮੈਂ ਹੁਣ ਠੀਕ ਹਾਂ। ਡਾਕਟਰ ਬੜਾ ਹੈਰਾਨ ਹੋਇਆ ਤੇ ਕਿਹਾ, ਤੁਸੀਂ ਕਿਸ ਕੋਲੋਂ ਦਵਾਈ ਖਾਧੀ ਹੈ ਤੇ ਕਿੰਨੇ ਪੈਸੇ ਲੱਗੇ ਹਨ? ਬੀਬੀ ਜੀ ਨੇ ਕਿਹਾ, ਸਾਡਾ ਆਪਣਾ ਡਾਕਟਰ ਹੈ ਜੋ ਪੈਸੇ ਨਹੀਂ ਲੈਂਦਾ, ਪੈਸੇ ਦਿੰਦਾ ਹੈ। ਉਹ ਲక్ష్ਮੀ ਦਾ ਪਤੀ ਆਪ ਭਗਵਾਨ ਹੈ।
ਬੀਬੀ ਬਲਬੀਰ ਕੌਰ ਜੀ ਅਮਰੀਕਾ ਤੋਂ ਵਾਪਿਸ ਆ ਕੇ ਸੰਤ ਜਗੀਰ ਸਿੰਘ ਜੀ ਨਾਲ ਭੈਣੀ ਸਾਹਿਬ ਸਤਿਗੁਰੂ ਜਗਜੀਤ ਸਿੰਘ ਜੀ ਦੇ ਦਰਸ਼ਨ ਕਰਨ ਆਏ। ਸਤਿਗੁਰੂ ਜਗਜੀਤ ਸਿੰਘ ਜੀ ਦੇ ਦਰਸ਼ਨ ਕਰਕੇ ਬੜੇ ਖੁਸ਼ ਹੋਏ। ਬੀਬੀ ਜੀ ਕਹਿਣ ਲੱਗੇ, ਸਤਿਗੁਰੂ ਜਗਜੀਤ ਸਿੰਘ ਜੀ ਸਨ ਜਿਨ੍ਹਾਂ ਨੇ ਮੈਨੂੰ ਅਮਰੀਕਾ ਹਸਪਤਾਲ ਵਿੱਚ ਜਾਗਦੇ ਨੂੰ ਪ੍ਰਤੱਖ ਦਰਸ਼ਨ ਦਿੱਤੇ ਸਨ। ਬੀਬੀ ਜੀ ਨੇ ਬੜੇ ਪ੍ਰੇਮ ਨਾਲ ਸਤਿਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਧੰਨ ਧੰਨ ਅਕਾਲ ਪੁਰਖ ਸਤਿਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਹਾਜ਼ਰਾ ਹਜ਼ੂਰ ਪਹਿਰਾ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।